ਸੰਤ ਹੰਸਾਲੀ ਵਾਲਿਆਂ ਦੇ ਦਿੱਤੇ ਇਹ ਸ਼ਬਦ ਜਾਪ ਕਰਨ ਨਾਲ 3 ਜਨਮਾਂ ਦੇ ਪਾਪ ਕੱਟੇ ਜਾਂਦੇ ਨੇ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ, ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨਾਂ ਦੇ ਅਨੁਸਾਰ ਇਹ ਜਿਹੜਾ ਸ਼ਬਦ ਹੈ, ਇਹਦਾ ਜਾਪ ਬੜੀ ਅਸਰਦਾਰ ਆਤਮਿਕ ਵਿਧੀ ਮੰਨੀ ਜਾਂਦੀ ਹੈ। ਤੇ ਮਹਾਂਪੁਰਸ਼ ਕਹਿੰਦੇ ਸੀ, ਜੇ ਮਨ, ਬਾਣੀ ਤੇ ਕਰਮ ਨੂੰ ਇਕਾਗਰ ਕਰਕੇ ਇਹ ਸ਼ਬਦ ਨਿਯਮ ਦੇ ਨਾਲ ਜਪਿਆ ਜਾਵੇ, ਕਹਿੰਦੇ 3 ਜਨਮਾਂ ਦੇ ਕੀਤੇ ਹੋਏ ਪਾਪਾਂ ਦਾ ਭਾਰ ਕੱਟਣਾ ਸ਼ੁਰੂ ਹੋ ਜਾਂਦਾ ਹੈ। ਮਨ ਦੀ ਮੈਲ ਵੀ ਉਤਰਦੀ ਹੈ, ਅੰਦਰ ਸ਼ਾਂਤੀ ਆ ਜਾਂਦੀ ਹੈ, ਕਰਮਾਂ ਦੀ ਗੰਢ ਖੁੱਲ੍ਹਦੀ ਹੈ ਤੇ ਜੀਵਨ ਨੂੰ ਸਹੀ ਦਿਸ਼ਾ ਮਿਲਦੀ ਹੈ। ਪਿਆਰਿਓ, ਗੁਰੂ ਕਿਰਪਾ ਨਾਲ ਰਾਹ ਖੁੱਲ੍ਹਦੇ ਨੇ, ਰੁਕਾਵਟਾਂ ਹੌਲੀ-ਹੌਲੀ ਦੂਰ ਹੁੰਦੀਆਂ ਨੇ। ਸੰਤਾਂ ਦੀ ਖਾਸ ਸਿੱਖਿਆ ਇਹ ਵੇ, ਸੰਤ ਹੰਸਾਲੀ ਵਾਲੇ ਸਦਾ ਹੀ ਕਹਿੰਦੇ ਸੀ ਕਿ ਸ਼ਬਦ ਸਿਰਫ ਜ਼ਬਾਨ ਨਾਲ ਨਹੀਂ, ਸੁਰਤ ਨਾਲ ਜਪੋ। ਜਿੰਨਾ ਹੋ ਸਕਦਾ ਸੁਰਤ ਨਾਲ ਜਪਿਆ ਜਾਏ, ਇਕਾਗਰ ਚਿੱਤ ਕਰਕੇ, ਆਪਣੀ ਸੁਰਤ ਨੂੰ ਟਿਕਾ ਕਰਕੇ। ਇੱਕ ਸੱਚਾ ਜਾਪ ਲੱਖਾਂ ਰਸਮਾਂ ਤੋਂ ਵੱਡਾ ਹੁੰਦਾ ਹੈ। ਜਾਪ ਕਰਨ ਦੀ ਭਾਵਨਾ ਅੰਮ੍ਰਿਤ ਵੇਲੇ ਜਾਂ ਸ਼ਾਂਤੀ ਸਮੇਂ ਨਿਮਰਤਾ ਦੇ ਨਾਲ ਜਪਿਆ ਜਾਏ। ਹੁਣ ਸ਼ਬਦ ਦਾ ਜਾਪ ਕਿਹੜਾ ਕਰਨਾ ਹੈ, ਆਪਾਂ ਉਸ ਵਿਸ਼ੇ ਤੇ ਵੀ ਥੋੜ੍ਹੀਆਂ ਜਿਹੀਆਂ ਬੇਨਤੀਆਂ ਸਾਂਝੀਆਂ ਕਰ ਲਈਏ ਗੁਰਮੁਖੋ। ਸ਼ਬਦਾਂ ਦੇ ਜਾਪ ਜਿਹੜੇ ਨੇ ਉਹ ਬੜੀ ਆਸਾਨੀ ਦੇ ਨਾਲ ਹੋ ਜਾਂਦੇ ਨੇ ਜਦੋਂ ਆਪਾਂ ਕਿਸੇ ਵੀ ਸ਼ਬਦ ਨੂੰ ਜਪਦੇ ਹਾਂ। ਤੇ ਮਹਾਰਾਜ ਕਹਿੰਦੇ ਸੀ, ਮਹਾਂਪੁਰਖ ਕਹਿੰਦੇ, ਸ਼ਬਦ ਜਪਿਓ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰੈ, ਜਮਦੂਤ ਨ ਆਵੈ ਨੇਰੈ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ। ਸਗਲੇ ਦਾਸ ਕੋ ਸੁਮਤ ਦੀਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸ਼ਰਣਾਏ, ਜਿਨ ਸਗਲੇ ਰੋਗ ਮਿਟਾਏ। ਇਹ ਸ਼ਬਦ ਦਾ ਜਾਪ ਕਰਿਆ ਜੇ ਰੋਜ਼ਾਨਾ। ਸਾਧ ਸੰਗਤ, ਨਾਲ ਨਾਲ ਸ਼ਬਦ ਦਾ ਜਾਪ ਵੀ ਕਰਿਓ ਤੇ ਅਰਥਾਂ ਨੂੰ ਵੀ ਪੜ੍ਹਿਓ। ਜਦੋਂ ਸ਼ਬਦ ਜਪਿਆ ਜਾਂਦਾ ਹੈ ਨਾ ਪਿਆਰਿਓ, ਜਾਪ ਕਰਨ ਦੀ ਭਾਵਨਾ ਅੰਮ੍ਰਿਤ ਵੇਲੇ ਜਾਂ ਸ਼ਾਂਤ ਸਮੇਂ ਨਿਮਰਤਾ ਦੇ ਨਾਲ ਹੋਵੇ, ਕਿਸੇ ਲਾਲਚ ਵਿੱਚ ਨਹੀਂ, ਸਿਰਫ ਗੁਰੂ ਤੇ ਭਰੋਸਾ, ਗੁਰੂ ਤੇ ਸਿੱਖ ਦੇ ਵਿਚਕਾਰ, ਗੁਰੂ ਤੇ ਸਾਡੀ ਸੁਰਤ ਦੇ ਵਿਚਕਾਰ ਦੂਜਾ ਤੀਜਾ ਕੋਈ ਨਾ ਆਵੇ। ਇਹ ਜਾਪ ਚਮਤਕਾਰ ਨਹੀਂ, ਚੇਤਨਾ ਦੀ ਸ਼ੁੱਧਤਾ ਹੈ। ਇੱਥੇ ਮਨ ਸਾਫ਼ ਹੁੰਦਾ, ਉੱਥੇ ਕਰਮ ਆਪੇ ਕੱਟਣ ਲੱਗ ਪੈਂਦੇ ਨੇ। ਜੇ ਤੁਸੀਂ ਚਾਹੋ ਤਾਂ ਕਦੇ ਕਰਕੇ ਵੇਖਿਓ ਸਾਧ। ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਜਦੋਂ ਆਪਾਂ ਆਪਣੇ ਅੰਦਰ ਨੂੰ ਸਾਫ਼ ਕਰਨ ਲਈ ਤੁਰ ਪੈਂਦੇ ਹਾਂ, ਜਦੋਂ ਆਪਾਂ ਆਪਣੇ ਅੰਦਰ ਨੂੰ ਵਿਚਾਰਨ ਦੇ ਲਈ ਤੁਰ ਪੈਂਦੇ ਹਾਂ, ਜਦੋਂ ਸਾਡੇ ਮਨ ਦੇ ਵਿੱਚ ਇਹ ਭਾਵਨਾ ਆ ਜਾਏ, ਨਹੀਂ ਮੈਂ ਗੁਰੂ ਦਾ ਮਿਲਾਪ ਚਾਹੁੰਦਾ ਹਾਂ, ਮੈਂ ਸਤਿਗੁਰੂ ਦਾ ਮਿਲਾਪ ਚਾਹੁੰਦਾ ਹਾਂ, ਮੈਂ ਉਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਕਿਰਪਾ ਨੂੰ ਪਾਉਣਾ ਚਾਹੁੰਦਾ ਹਾਂ ਤੇ ਮੈਂ ਉਹਦਾ ਸਿੱਖ ਬਣਨਾ ਚਾਹੁੰਦਾ, ਤੇ ਉਦੋਂ ਫਿਰ ਅੰਦਰੋਂ ਭਾਵਨਾ ਬਣਦੀ ਹੈ। ਜਾਂ ਫਿਰ ਸੱਟ ਖਾਧਿਆਂ ਤੇ ਭਾਵਨਾ ਬਣਦੀ ਹੈ, ਜਾਂ ਫਿਰ ਗੁਰੂ ਤੇ ਵਿਸ਼ਵਾਸ ਹੋ ਜਾਏ ਕਿਸੇ ਤਰੀਕੇ ਨਾਲ, ਅਸੀਂ ਉਦੋਂ ਸਤਿਗੁਰੂ ਤੇ ਬਹੁਤਾ ਵਿਸ਼ਵਾਸ ਕਰਦੇ ਹਾਂ। ਜਾਂ ਫਿਰ ਸਾਰੀਆਂ ਚੀਜ਼ਾਂ ਤੋਂ ਮਨ ਉਪਰਾਮ ਹੋ ਜਾਏ ਤੇ ਮਨ ਕਹੇ, ਮਨਾ ਤੂੰ ਵਾਹਿਗੁਰੂ ਨਾਲ ਜੁੜ ਜਾ, ਤੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾ, ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾ, ਤੇ ਹੋਰ ਤੇਰੇ ਕੋਲ ਕੋਈ ਉਪਰਾਲਾ ਨਹੀਂ ਹੈ। ਗੁਰੂ ਦਾ ਬਣ ਜਾ, ਤੂੰ ਗੁਰੂ ਕਾ ਪਿਆਰਾ ਹੋ ਜਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾ। ਸਤਿਗੁਰੂ ਬੜੀ ਉਦੋਂ ਕਿਰਪਾ ਕਰਦੇ। ਸੋ ਪਿਆਰਿਓ, ਇਹ ਸ਼ਬਦ ਦਾ ਜਾਪ ਰੋਜ਼ਾਨਾ ਕਰਿਆ ਜੇ। ਮਹਾਂਪੁਰਖਾਂ ਦੇ ਬਚਨਾਂ ਦੁਆਰਾ ਇੱਕ ਵਾਰੀ ਜ਼ਿੰਦਗੀ ਨੂੰ ਢਾਲ ਕੇ ਵੇਖਿਓ, ਫਿਰ ਵੇਖਿਓ ਕਿਵੇਂ ਖੁਸ਼ੀਆਂ ਆਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।